ਕੱਚੀ ਹੈ। ਤੇ ਨਹੀਂ ਬਣਦੀ। ਮਾਤਮਾ। ਕੰਮੀ ਨੇ ਦੇ ਬਾਈ ਨਵੇਂ ਬੇ ਕਿਹ ਸੱਤ ਮਹੀਨੇ ਗੱਪੜਾ। ਸੱਤ ਮਹੀਨੇ ਦਾ ਨਵੇਂ ਬੇ। ਰੇਟ ਕੀ ਆ ਬਾਈ? ਰੇਟ ਇਹਦਾ ਬਾਈ ਮੁੱਲ ਕਰਾਣਾ 60000 ਤੇ 55000 ਦੀ ਦੇਣੀ। ਠੀਕ ਹੈ ਬਾਈ ਕਹਿੰਦਾ ਮੁੱਲ 60000 55000 ਦੀ ਦੇ ਦੇਾਂਗੇ। ਆ ਤਾ ਦੀ। ਇਹ ਤਾਂ ਜਲਾ ਹੋਇਆ। ਇਹ ਬਦਲ ਤੱਕ ਤਾਂ ਰਹਿ ਜੀ ਪਾਣੀ ਦਾ। ਉਹ ਤਾਂ ਪਾ ਕੇ ਕਰਦੇ ਆ ਮੈਂ ਆ ਬਾਈ ਇਹ 2 ਮਹੀਨਿਆਂ ਦੀ ਗੱਬਣਾ ਇਹ 2 ਮਹੀਨਿਆਂ ਦੀ ਗੱਬਣਾ 8 ਕਿਲੋ ਦੁੱਧ ਦੇਣਾ ਕਿੰਨੇ ਦੀ ਬਾਈ ਇਹ ਇਹਦਾ ਮੁੱਲ ਤਾਂ 60000 ਵੀ ਤਾਂ ਮਾਨਸਾਲ ਕਰਦੇ ਠੀਕ ਉਹ ਤੋਂ ਕਿਹਾ ਵੇਚੀ ਰਹਾ ਉਹ ਜੜੀ ਵੱਡੀ ਦੇਤੀ ਕੱਲ ਆ ਲੈ ਆਹ ਬਾਈ ਕਹਿੰਦਾ ਦੁੱਧ ਹੈ ਨਹੀਂ ਬਾਈ ਕਿੰਨਾ ਮਹੀਨਾ ਇਹਨੂੰ ਇਹਨੂੰ 8ਵਾਂ ਇਹਨੂੰ 8ਵਾਂ ਮਹੀਨਾ ਚੱਲੀ ਜਾ ਰਿਹਾ ਕਿੰਨਾ ਰੇਟ ਆ ਬਾਈ ਦਾ ਸਰ ਮੁੱਲ ਦਾ 65000 62 ਦੀ ਦੇਣੀ ਆ ਵੀਰੇ 65000 ਮੁੱਲ ਦਾ ਕਹਿੰਦਾ ਬਾਈ 62 ਦੀ ਦੇਣੀ ਆ ਤੇ 8ਵਾਂ ਮਹੀਨਾ ਚੱਲ ਰਿਹਾ ਇਹਨੂੰ ਪਹਿਲਾਂ ਜਿੱਕਰ ਲੇਟ ਹੋ ਗਿਆ ਥੋੜਾ ਜਿਹਾ ਪਿੰਡ ਵਾਲਿਆਂ ਵਾਲੀ ਬਾਈ ਜਿਹਨੇ ਕਿਸੇ ਨੇ ਲੈਣੀਆਂ ਪਿੰਡ ਵਾਲਿਆਂ ਵਾਲੀ ਆ ਬਾਈ ਦਾ ਬਾਈ ਨੰਬਰ ਮੋਬਾਈਲ ਬੋਲੀ ਤਰਾ 62845 46685 62845 46685 4660 85 70 85 ਠੀਕ ਹੈ ਬਾਲੀ ਚੰਗੀ ਝੋਟੀ ਅੱਜ ਦਿਨ ਵੀਡੀਓ ਬਣਾ ਕੇ